ਮਾਨ ਦੀ, ਜੋ ਕਿ ਅੱਜ ਕਿਸੇ ਵੀ ਪਹਿਚਾਨ ਦੇ ਮੁਹਤਾਜ ਨਹੀਂ ਨੇ। ਅਦਾਕਾਰਾ ਆਏ ਦਿਨ ਹੀ ਸੁਰਖੀਆਂ ਦੇ ਵਿੱਚ ਬਣੀ ਰਹਿੰਦੀ ਹੈ। ਸੋ ਦੱਸ ਦਈਏ ਕਿ ਸੋਨੀਆ ਮਾਨ ਨੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਸੋਨੀਆ ਮਾਨ ਨੇ ਫਿਲਮ ਇੰਡਸਟਰੀ ਦੇ ਵਿੱਚ ਆਪਣੀ ਖਾਸ ਪਹਿਚਾਨ ਬਣਾਈ ਹੈ ਤੇ ਸਮਾਜਿਕ ਮੁੱਦਿਆਂ ਉੱਤੇ ਵੀ ਉਹ ਖੁੱਲ੍ਹ ਕੇ ਬੋਲਦੇ ਹੋਏ ਨਜ਼ਰ ਆਉਂਦੇ ਨੇ। ਸੋ ਉਹਨਾਂ ਦੇ ਰਾਜਨੀਤੀ ਦੇ ਵਿੱਚ ਆਉਣ ਬਾਰੇ ਲੰਬੇ ਸਮੇਂ ਤੋਂ ਚਰਚਾ ਸੀ ਤੇ ਹੁਣ ਆਖਰਕਾਰ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਪਲੇਟਫਾਰਮ ਤੋਂ ਆਪਣੀ ਰਾਜਨੀਤੀ ਪਾਰੀ ਸ਼ੁਰੂ ਕਰਨ ਦਾ ਫੈਸਲਾ ਕੀਤਾ ਹੈ। ਸੋ ਦੱਸ ਦਈਏ ਕਿ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਬਲਦੇਵ ਸਿੰਘ ਦੀ ਧੀ ਅਤੇ ਪੰਜਾਬੀ ਅਦਾਕਾਰ ਸੋਨੀਆ ਮਾਨ ਨੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ।
ANB ਨਿਊਜ਼ ਲਈ ਮੈਂ ਦਰਸ਼ਨ ਸਿੰਘ ਖੋਖਰ। ਪੰਜਾਬੀ ਫਿਲਮੀ ਕਲਾਕਾਰ ਸੋਨੀਆ ਮਾਨ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ। ਪਹਿਲਾਂ ਵੀ ਕੁਝ ਟਾਈਮ ਇਹਨਾਂ ਨੇ ਪਾਰਟੀ ਦੀ ਹਮਾਇਤ ਕੀਤੀ ਸੀ, ਸਿਆਸਤ ਵਿੱਚ ਪਹਿਲਾਂ ਵੀ ਐਂਟਰੀ ਮਾਰਨਾ ਚਾਹੁੰਦੇ ਸੀ, ਪਰ ਉਹਨਾਂ ਨਾਲ ਇਹਨਾਂ ਨੂੰ ਮੌਕਾ ਵਧੀਆ ਲੱਗਿਆ। ਭਾਵੇਂ ਕਿ ਇਹਨਾਂ ਦਾ ਨਾਮ ਕਿਸਾਨੀ ਮੰਗਾਂ ਨਾਲ, ਕਿਸਾਨੀ ਅੰਦੋਲਨ ਨਾਲ ਜੁੜਿਆ ਹੋਇਆ, ਪਰ ਹੁਣ ਸਿਆਸਤ ਦੀ ਪਾਰੀ ਖੇਡਣ ਜਾ ਰਹੇ ਨੇ। ਗੱਲ ਕਰਾਂਗੇ। ਮੈਮ, ਪਹਿਲਾਂ ਤਾਂ ਤੁਹਾਨੂੰ ਵਧਾਈਆਂ ਕਿ ਤੁਸੀਂ ਸਿੱਧੇ ਤੌਰ ਤੇ ਪਾਰਟੀ 'ਚ ਆ ਗਏ।
ਸਤਿ ਸ਼੍ਰੀ ਅਕਾਲ ਜੀ, thank you.
ਤੇ ਕੀ ਸੋਚ ਕੇ ਆਏ ਪਾਰਟੀ ਦੇ ਵਿੱਚ ਹੁਣ, ਜਦੋਂ ਕਿ ਸਿਆਸਤ ਦਾ ਕੋਈ ਮਾਹੌਲ ਨਹੀਂ, ਕਿਸੇ ਤਰ੍ਹਾਂ ਦੀਆਂ ਚੋਣਾਂ ਨਹੀਂ, ਅਕਸਰ ਚੋਣਾਂ ਵੇਲੇ ਐਂਟਰੀ ਹੁੰਦੀ ਹੈ ਲੀਡਰਾਂ ਦੀ, ਤੁਸੀਂ ਕਿਵੇਂ ਇਸ ਮੌਕੇ ਆ ਗਏ?
ਵੇਖੋ ਜੀ, ਸਭ ਤੋਂ ਪਹਿਲਾਂ ਤੇ ਮੈਂ ਤੁਹਾਡੇ ਆਨਸਰ ਕੁਐਸਚਨ ਦਾ ਆਨਸਰ ਦੇਣ ਤੋਂ ਪਹਿਲਾਂ thank you ਕਹੂੰਗੀ ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਨੇ ਮੈਨੂੰ ਪਾਰਟੀ ਦੇ ਵਿੱਚ ਜੁਆਇਨ ਕਰਵਾਇਆ ਹੈ, ਸਾਡੇ ਪਾਰਟੀ ਦੇ ਕਨਵੀਨਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਸਟੇਟ ਦੇ ਸੀਐਮ ਨੇ ਸੰਦੀਪ ਪਾਠਕ ਜੀ ਦਾ, ਸਾਡੇ ਪ੍ਰਧਾਨ ਮਾਨਯੋਗ ਅਮਨ ਅਰੋੜਾ ਜੀ, ਹਰਪਾਲ ਚੀਮਾ ਜੀ, ਕੁਲਤਾਰ ਸਿੰਘ ਸੰਧਵਾਂ ਜੀ, ਮਨਜੀਤ ਭਾਜੀ, ਕੁਲਵੰਤ ਜੀ, ਦੀਪਕ ਬਾਲੀ ਜੀ, ਖੁੱਡੀਆਂ ਅੰਕਲ, ਚੇਤਨ ਸਿੰਘ ਜੋੜਾ ਮਾਜਰਾ, ਮੀਤ ਹੇਅਰ, ਐਵਰੀਬਡੀ, ਡਾਕਟਰ ਬਲਬੀਰ, ਐਵਰੀਬਡੀ ਜਿਨ੍ਹਾਂ ਦਾ ਅੱਜ ਤੱਕ ਇੱਕ ਬਹੁਤ ਵੱਡਾ, ਮੈਂ ਕਹਿੰਦੀ ਹਾਂ, ਯੋਗਦਾਨ ਰਿਹਾ ਹੈ ਮੈਨੂੰ ਹਮੇਸ਼ਾ ਇਨਕਰੇਜ ਕਰਨ ਵਾਸਤੇ, ਆਮ ਆਦਮੀ ਪਾਰਟੀ 'ਚ ਆਉਣ ਵਾਸਤੇ। So I I love to thanks them first, and ਹੋਰ ਵੀ ਬਹੁਤ ਸਾਰੇ ਨਾਮ ਨੇ, ਐਂਡ ਆਮ ਸੌਰੀ ਜੇ ਮੈਂ ਬੋਲ ਨਹੀਂ ਪਾ ਰਹੀ, ਬਟ ਮੈਨੂੰ ਇੱਕ ਮੋਟੀਵੇਸ਼ਨ ਉਹਨਾਂ ਨੇ ਦਿੱਤੀ ਹੈ, because ਮੈਂ ਅੱਜ ਤੱਕ ਜਿੰਨੇ ਵੀ ਕੰਮ ਉਹਨਾਂ ਨੂੰ ਅਪਰੋਚ ਕੀਤੇ ਹੈ, ਵਿਕਰਮਜੀਤ ਸਿੰਘ ਸਾਹਨੀ, ਰਾਜ ਸਭਾ ਮੈਂਬਰ, ਸੋ ਜਦੋਂ ਵੀ ਮੈਂ ਉਹਨਾਂ ਨੂੰ ਅਪਰੋਚ
ਤੁਸੀਂ ਸਾਰੇ ਕਹਿ ਦੋ, ਸਾਰੇ ਵਿਧਾਇਕ, ਸਾਰੇ ਮੰਤਰੀ, ਸਾਰੇ ਐਮਪੀ, ਇੱਕ ਵਾਰ ਸਾਰਿਆਂ ਨੂੰ ਕਹਿ ਦਿਓ।
ਐਬਸੋਲੂਟਲੀ, ਹਾਂ, ਸਾਰੇ ਵਿਧਾਇਕ, ਸਾਰੇ ਐਮਪੀ ਔਰ ਸਾਰੇ ਜਾਣੇ। ਸੋ ਮੈਂ ਉਹਨਾਂ ਨੂੰ ਤਹਿ ਦਿਲੋਂ ਧੰਨਵਾਦ ਕਰਦੀ ਹਾਂ, because ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਨਾਂ ਨੇ ਮੈਨੂੰ ਬਹੁਤ ਮਜ਼ਬੂਤੀ ਦਿੱਤੀ ਹੈ ਔਰ ਇਹ ਸੋਚਣ ਵਾਸਤੇ, ਇਹ ਫੈਸਲਾ ਲੈਣ ਵਾਸਤੇ, because ਮੇਰੇ ਵਾਸਤੇ ਬਹੁਤ ਵੱਡਾ ਫੈਸਲਾ ਸੀਗਾ ਇੱਕ ਪੋਲਿਟਿਕਸ ਦੇ ਵਿੱਚ ਆਉਣਾ ਔਰ ਇੱਕ ਪਾਰਟੀ ਜੁਆਇਨ ਕਰਨਾ। ਔਰ ਕਿਉਂਕਿ ਮੇਰੀ ਇਹ ਸੋਚ ਹੈ ਕਿ ਪਾਰਟੀ ਦੇ ਵਿੱਚ, ਪਾਰਟੀ ਜੋ ਤੁਸੀਂ ਜੁਆਇਨ ਕਰਦੇ ਹੋ, ਇੱਕ ਪਾਰਟੀ 'ਚ ਰਹਿ ਕੇ ਕੰਮ ਕਰੋ ਔਰ ਇੱਕ ਦਾ ਸਿਧਾਂਤਾਂ ਦੇ ਉੱਤੇ ਚੱਲੋ, ਠੀਕ ਹੈ। ਔਰ ਇਸ ਕਰਕੇ ਸੋਚ ਦਾ ਡਿਸੀਜਨ ਲੈਣਾ ਔਖਾ ਸੀਗਾ। ਬਟ ਜਿੱਥੇ ਜਦੋਂ ਗੱਲ ਆਵੇ ਐਜੂਕੇਸ਼ਨ ਨੂੰ ਪ੍ਰਮੋਟ ਕਰਨ ਦੀ, ਐਜੂਕੇਸ਼ਨ ਦੀ ਗੱਲ ਕੀਤੀ ਹੈ, ਔਰ ਖਾਸ ਕਰਕੇ ਜਦੋਂ ਪਾਰਟੀ ਦੇ ਕਨਵੀਨਰ ਜਿਹੜੇ ਨੇ ਅਰਵਿੰਦ ਜੀ, ਉਹ ਬਹੁਤ ਐਜੂਕੇਟਿਡ ਨੇ ਤੇ ਐਜੂਕੇਸ਼ਨ ਨੂੰ ਮਹੱਤਵਤਾ ਦਿੰਦੇ ਨੇ, ਵਿਚ is very important. ਦੂਜੀ ਗੱਲ ਜਿਹੜੀ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ, ਨੂੰ ਸਾਡੇ ਪੰਜਾਬ ਦੇ ਵਿੱਚੋਂ ਸੀ ਐਮ ਬਣਾਇਆ ਐਂਡ ਉਹਨਾਂ ਨੇ ਪਾਰਟੀ ਨੂੰ ਜਦੋਂ ਸਰਵ ਕੀਤਾ, ਪਾਰਲੀਮੈਂਟ ਦੇ ਵਿੱਚ ਜਾ ਕੇ ਵੀ ਜਦੋਂ ਕਿਸਾਨਾਂ ਵਾਸਤੇ ਉਹ ਮੁੱਦੇ ਚੁੱਕਦੇ ਰਹੇ, ਔਰ ਫਿਰ ਭਗਤ ਸਿੰਘ ਜੀ ਔਰ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਉਹਨਾਂ ਨੇ ਬੈਂਚਮਾਰਕ ਪੋਲਿਟਿਕਸ ਦਾ ਬਣਾਇਆ। ਹਰ ਇੱਕ ਸਰਕਾਰੀ ਦਾਇਰੇ ਦੇ ਵਿੱਚ ਅਸੀਂ ਭਗਤ ਸਿੰਘ ਜੀ ਦੇ, ਬਾਬਾ ਸਾਹਿਬ ਅੰਬੇਦਕਰ ਜੀ ਦੀ ਫੋਟੋ ਵੇਖਦੇ ਹਾਂ, ਅਸੀਂ ਮਾਣ ਮਹਿਸੂਸ ਕਰਦੇ ਹਾਂ। ਔਰ I think ਮੈਂ ਤੇ ਮਹਿਤਾਬ ਵਿਰਕ ਐਂਡ ਹਰ ਕਰਤਾਰ ਚੀਮਾ, ਸਾਡੇ ਫਰੈਂਡ ਇੰਡਸਟਰੀ ਤੋਂ, we are the first people ਜਿਨ੍ਹਾਂ ਨੇ ਅਸੀਂ ਪ੍ਰੋਟੈਸਟ ਕੀਤਾ ਸੀਗਾ ਕਿ ਸਾਡੇ ਏਅਰਪੋਰਟ ਦਾ ਨਾਮ ਭਗਤ ਸਿੰਘ ਦੇ ਨਾਮ ਤੇ ਹੋਣਾ ਚਾਹੀਦਾ। ਸੋ ਅਸੀਂ ਉਹਨਾਂ ਦੇ ਬਹੁਤ ਫੈਨ ਹੈ। ਸੋ ਬੇਸਿਕਲੀ ਮੈਨੂੰ ਇਹ ਚੰਗਾ ਲੱਗਾ ਕਿ ਇਸ ਪਾਰਟੀ ਦੇ ਵਿੱਚ ਭਗਤ ਸਿੰਘ ਜੀ ਨੂੰ ਲੈ ਕੇ ਚੱਲਦੇ ਨੇ ਔਰ ਮੇਰਾ ਇੱਕ ਬੈਕਗਰਾਉਂਡ ਵੀ ਇਹੀ ਜਿਹਾ ਸੀਗਾ, so that's why I've joined this party.
ਦੋ ਸਾਲ ਰਹਿ ਗਏ ਨੇ ਚੋਣਾਂ ਦੇ ਵਿੱਚ, ਪੰਜਾਬ ਦੀ ਸਿਆਸਤ ਬਾਰੇ ਕਿਸ ਤਰ੍ਹਾਂ ਦਾ ਨਜ਼ਰੀਆ? ਕਿਉਂਕਿ ਅਕਾਲੀ ਬਿਲਕੁਲ ਹਾਸ਼ੀਏ ਤੇ ਧੱਕੇ ਗਏ ਨੇ, ਲਗਾਤਾਰ ਪਿੱਛੇ ਨੂੰ ਜਾਂਦੇ ਪਏ ਨੇ। ਲੋਕਾਂ 'ਚ ਹੁਣੇ ਤੋਂ ਚਰਚਾ ਚੱਲ ਪਈ ਕਿ ਚੋਣਾਂ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਮੁਕਾਬਲਾ ਹੋਏਗਾ। ਤੁਸੀਂ ਵੀ ਇਹੀ ਮੰਨ ਕੇ ਚੱਲ ਰਹੇ ਹੋ?
ਦੇਖੋ ਜੀ, ਮੁਕਾਬਲਾ ਤੇ ਹੋਣਾ ਚਾਹੀਦਾ ਹੈ, it's a healthy thing, ਹਰ ਇੱਕ ਪਾਰਟੀ ਦਾ ਹੋਣਾ ਚਾਹੀਦਾ ਹੈ ਆਪਸ ਦੇ ਵਿੱਚ, ਐਂਡ it's good thing. ਜਿਹੜਾ ਵਧੀਆ ਕੰਮ ਕਰਾਊਗਾ ਲੋਕਾਂ ਦਾ, ਜਿਹੜੀ ਲੋਕਾਂ ਦੀ ਆਵਾਜ਼ ਸੁਣੂਗਾ, ਲੋਕਾਂ ਨੂੰ ਉਹਨਾਂ ਨੂੰ ਵੋਟ ਪਾਉਣੀ ਚਾਹੀਦੀ ਹੈ। ਐਂਡ ਬਾਕੀ ਸਾਡੀ ਪਾਰਟੀ ਜਿੱਥੇ ਡਿਊਟੀ ਲਾਊਗੀ, ਅਸੀਂ ਉੱਥੇ ਕੰਮ ਕਰਾਂਗੇ। ਮੈਂ ਸੰਗਠਨ 'ਚ ਕੰਮ ਕਰਨਾ ਚਾਹੁੰਦੀ ਹਾਂ। ਮੈਂ ਕੋਈ ਇਹੋ ਜਿਹਾ ਅਹੁਦਾ ਲੈ ਕੇ ਨਹੀਂ ਆਈ ਪਾਰਟੀ ਦੇ ਵਿੱਚ ਕਿ ਮੈਨੂੰ ਇਹ ਕਰਨਾ ਹੈ ਜਾਂ ਉਹ ਕਰਨਾ ਹੈ। It they will see my capability, according to that I will work.
Main ਅੱਜ ਦੀ ਡੇਟ ਦੇ ਵਿੱਚ ਇੱਕ ਤਾਂ ਕਿਸਾਨੀ ਮੰਗਾਂ ਨੂੰ ਲੈ ਕੇ ਲੋਕਾਂ ਦਾ ਧਿਆਨ ਆ, ਇੱਕ ਪ੍ਰਵਾਸ ਨੇ ਪੂਰਾ ਪੰਜਾਬ ਨੂੰ ਖਰਾਬ ਕੀਤਾ ਹੋਇਆ, ਡੋਂਕੀ ਮਾਰਨ ਵਾਲਿਆਂ ਨੂੰ ਵਾਪਸ ਭੇਜਿਆ ਜਾ ਰਿਹਾ। ਹੋਰ ਪਤਾ ਨਹੀਂ ਕਿੰਨੇ ਕੁ ਸਾਡੇ ਨੌਜਵਾਨ ਨੇ ਜੰਗਲਾਂ 'ਚ ਰੁਲਦੇ ਪਏ ਨੇ ਵੱਖ-ਵੱਖ ਦੇਸ਼ਾਂ ਦੇ ਵਿੱਚ ਡੋਂਕੀ ਦੀ ਆਸ ਦੇ ਵਿੱਚ।
ਮੈਨੂੰ ਇਹ ਲੱਗਦਾ ਕਿ ਆਪਣੇ ਲੋਕਾਂ ਨੂੰ ਨਾ ਪੰਜਾਬ ਦੀ ਕਦਰ ਹੋਣੀ ਚਾਹੀਦੀ ਹੈ। ਪੰਜਾਬ ਇੰਨੀ ਵਧੀਆ ਸਟੇਟ ਹੈ ਜਿੱਥੇ ਤੁਹਾਡੇ ਕੋਲ ਜ਼ਮੀਨ ਜਾਇਦਾਦ ਹੈ, ਇੰਨਾ ਵਧੀਆ ਸਾਰਾ ਕੁਛ ਹੈ, ਖਾਣ ਪਾਣ ਇੰਨਾ ਵਧੀਆ ਹੈ। ਤੁਸੀਂ ਅੱਜ ਆ ਪੰਜਾਬ ਤੋਂ ਬਾਹਰ ਨਿਕਲ ਕੇ ਦਿੱਲੀ ਚਲੇ ਜਾਓਗੇ ਜਾਂ ਕਿਸੇ ਹੋਰ ਸਟੇਟ ਦੇ ਵਿੱਚ ਜਾਓਗੇ ਨਾ, you will feel uncomfortable. And I believe, ਮੈਂ ਇਹ ਸੋਚਦੀ ਹਾਂ ਵੀ ਆਰ ਵੈਰੀ ਲੱਕੀ ਕਿ ਅਸੀਂ ਇੱਥੇ ਰਹਿੰਦੇ ਹਾਂ, ਇੰਨੇ ਖੂਬਸੂਰਤ ਸਾਡੇ ਘਰ ਨੇ ਇੱਥੇ। ਭਾਵੇਂ ਕਿਸੇ ਦੀ ਦੋ ਏਕੜ ਜ਼ਮੀਨ ਹੈ, ਬਟ ਉਹਦਾ ਘਰ ਪਰਿਵਾਰ ਉਹ ਚੰਗੀ ਰੋਟੀ ਖਾ ਰਿਹਾ। ਪੰਜਾਬ ਦੇ ਵਿੱਚ ਰੋਟੀ ਦੀ ਕਮੀ ਨਹੀਂ ਹੈ। ਇੱਥੇ ਸਾਰੇ ਇੱਕ ਦੂਜੇ ਨੂੰ ਪਿਆਰ ਕਰਦੇ ਹੈ, ਰੋਟੀ ਦੇ ਲੰਗਰ ਲੱਗਦੇ ਹੈ, ਸ਼ਰਬਤ ਦੇ ਲੰਗਰ ਲੱਗਦੇ ਹੈ। ਗੁਰੂ ਦੀ ਧਰਤੀ ਹੈ ਪੰਜਾਬ। ਪੰਜਾਬ ਨੂੰ ਕਦੀ ਕਿਸੇ ਚੀਜ਼ ਦੀ ਕਮੀ ਨਹੀਂ ਹੋਈ। ਫਿਰ ਅਸੀਂ ਪੰਜਾਬ ਛੱਡ ਕੇ ਕਿਉਂ ਜਾਣਾ ਚਾਹੁੰਦੇ ਹਾਂ? ਸਾਨੂੰ ਪੰਜਾਬ ਛੱਡ ਕੇ ਨਹੀਂ ਜਾਣਾ ਚਾਹੀਦਾ। ਅਸੀਂ ਬਾਹਰ ਜਾ ਕੇ ਧੱਕੇ ਖਾਂਦੇ ਹਾਂ। ਮੈਂ ਕਹਿੰਦੀ ਹਾਂ ਪੰਜਾਬ ਦੇ ਵਿੱਚ ਤੁਸੀਂ ਕਿੰਨੇ ਤਰੀਕੇ ਦੀ ਇੰਪਲੋਇਮੈਂਟ ਗਵਰਨਮੈਂਟ ਨੂੰ ਵੀ ਚਾਹੀਦਾ ਜਨਰੇਟ ਕਰਨ ਔਰ ਕਿੰਨੇ ਤਰੀਕੇ ਦੇ ਆਪਾਂ ਕੰਮ ਕਰ ਸਕਦੇ ਹਾਂ। ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਐਗਰੀਕਲਚਰ ਸੈਕਟਰ ਹੈ, ਉਹ ਬਹੁਤ ਵੱਡੇ ਲੈਵਲ ਦੇ ਉੱਤੇ ਪ੍ਰਮੋਟ ਹੋਊਗਾ ਔਰ ਹੋਊਗਾ ਔਰਗੈਨਿਕ ਫਾਰਮਿੰਗਸ ਨੂੰ ਲੈ ਕੇ, ਹੋਰ ਬੜੀਆਂ ਸੀ ਚੀਜ਼ਾਂ ਨੇ ਔਰ ਕਿਸਾਨਾਂ ਦੇ ਕੋਲ ਬਹੁਤ ਸਾਰੀਆਂ ਓਪਰਚੁਨਿਟੀਜ਼ ਨੇ। ਔਰ ਮੈਨੂੰ ਇਹ ਲੱਗਦਾ ਕਿ ਕਿਸਾਨਾਂ ਨੂੰ ਆਪਣੀ ਲੈਂਡ ਨਹੀਂ ਵੇਚਣੀ ਚਾਹੀਦੀ। ਜ਼ਮੀਨ ਜਿਹੜੀ ਹੈ ਨਾ, ਪਿਛਲੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਕਿ ਆਪਣਾ ਗਹਿਣਾ ਆ, ਠੀਕ ਹੈ, ਔਰ ਮਿੱਟੀ ਸਾਡੀ ਮਾਂ ਹੈ, ਉਹਨੂੰ ਨਹੀਂ ਵੇਚਣਾ ਚਾਹੀਦਾ। ਆਪਣੀ ਜ਼ਮੀਨ ਆਪਣੇ ਕੋਲ ਰੱਖਣੀ ਚਾਹੀਦੀ ਹੈ। ਉਹ ਜ਼ਮੀਨ ਤੋਂ ਤੁਸੀਂ ਆਪ ਰੋਟੀ ਉਗਾ ਕੇ ਖਾ ਸਕਦੇ ਹੋ, ਤੁਹਾਨੂੰ ਦੁਕਾਨਦਾਰ ਕੋਲ ਜਾਣ ਦੀ ਲੋੜ ਨਹੀਂ ਪਊਗੀ। ਕਿਸਾਨਾਂ ਨੂੰ ਆਪਣੇ ਆਟੇ ਦੇ ਬ੍ਰਾਂਡ ਬਣਾਉਣੇ ਚਾਹੀਦੇ ਹੈ।
ਕਿੰਨੇ ਤਰੀਕੇ ਦੀਆਂ ਚੀਜ਼ਾਂ, ਖੁਦ ਖੁਦ ਬਿਜ਼ਨਸ ਕਰਨਾ ਚਾਹੀਦਾ ਹੈ, ਆਰਗੈਨਿਕ ਫਾਰਮਿੰਗ ਦਾ ਕਰਨਾ ਚਾਹੀਦਾ। ਬਹੁਤ ਕੁਛ ਹੈ ਜਿਹੜੇ ਜਿਹੜੇ ਬਿਜ਼ਨਸਮੈਨ ਕਰ ਰਹੇ, ਉਹ ਕਿਸਾਨ ਵੀ ਤੇ ਕਰ ਸਕਦੇ ਹੋ ਨਾ। ਸੋ ਮੈਨੂੰ ਇਹ ਲੱਗਦਾ ਵੀ ਐਗਰੀਕਲਚਰ ਸੈਕਟਰ ਵਰਲਡ ਲੈਵਲ ਦੇ ਉੱਤੇ ਬਹੁਤ ਵੱਡੇ ਲੈਵਲ ਤੇ ਪ੍ਰਮੋਟ ਹੋਊਗਾ ਔਰ ਸਾਰੇ ਕਿਸਾਨਾਂ ਨੂੰ ਆਪਣੀਆਂ ਜ਼ਮੀਨਾਂ ਬਚਾਉਣੀਆਂ ਚਾਹੀਦੀਆਂ ਨੇ ਔਰ ਪੰਜਾਬ ਦੇ ਵਿੱਚ ਅਸੀਂ ਇਹੀ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕੀ ਜਿਹੜੇ ਆ ਖੁਸ਼ਹਾਲ ਰਹਿਣ।
ਤੇ ਤੁਸੀਂ ਸਿਆਸਤ ਦੇ ਨਾਲ ਨਾਲ ਕਲਾਕਾਰੀ ਵੱਲ ਵੀ ਲਗਾਤਾਰ ਧਿਆਨ ਰੱਖੋਗੇ ਜਾਂ ਫਿਰ ਇੱਕ ਪਾਸੇ ਹੁਣ ਚੱਲੋਗੇ?
ਵੇਖੋ ਜੀ, ਮੇਰੀ ਮੇਰੀ ਨਜ਼ਰ ਦੇ ਵਿੱਚ ਕਲਾਕਾਰੀ ਜਿਹੜੀ ਹੈ ਉਹ ਐਕਟਿੰਗ ਹੈ ਔਰ ਐਕਟਿੰਗ ਮੇਰੀ ਰੂਹ ਦੀ ਭੁੱਖ ਹੈ ਔਰ ਮੈਨੂੰ ਲੱਗਦਾ ਹੈ ਕਿ ਓਲਡ ਸਕੂਲ ਪੋਲਿਟਿਕਸ ਸਾਨੂੰ ਕਰਨੀ ਚਾਹੀਦੀ ਹੈ। ਮੇਰੇ ਫਾਦਰ ਸਾਹਿਬ ਜਦੋਂ ਪੋਲਿਟਿਕਸ ਕਰਦੇ ਸੀਗੇ, ਪਿੰਡਾਂ 'ਚ ਨੁੱਕੜ ਨਾਟਕ ਕਰਵਾਉਂਦੇ ਹੁੰਦੇ ਸੀਗੇ। ਨੁੱਕੜ ਨਾਟਕਾਂ ਦੇ ਵਿੱਚ ਅਸੀਂ ਸੋਸ਼ਲ ਕਨਸੈਪਟ ਦੇ ਉੱਤੇ ਪਲੇਸ ਕਰਦੇ ਸੀਗੇ। ਸੋ ਮੈਨੂੰ ਲੱਗਦਾ ਹੈ ਕਿ ਮੈਂ ਆਪਣੀ ਐਕਟਿੰਗ ਉਸ ਰੂਪ ਦੇ ਵਿੱਚ ਯੂਜ਼ ਕਰ ਸਕਦੀ ਹਾਂ। I can ਮੈਂ ਨੁੱਕੜ ਨਾਟਕ ਕਰ ਸਕਦੀ ਹਾਂ ਪਿੰਡਾਂ 'ਚ ਜਾ ਕੇ ਔਰ ਜਿਹਦੇ ਨਾਲ ਮੈਂ ਇੱਕ ਚੰਗੀ ਸਿੱਖ ਦੇ ਸਕਦੀ ਹਾਂ ਪੰਜਾਬ ਦੇ ਲੋਕਾਂ ਨੂੰ। ਸੋ that is, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਜਿਹੜੀਆਂ ਚੰਗੀਆਂ ਚੀਜ਼ਾਂ ਹੋਣ ਉਹ ਕਰਨੀਆਂ ਚਾਹੀਦੀਆਂ ਨੇ, ਜਿਹਦਾ ਮੈਸੇਜ ਵਧੀਆ ਜਾਵੇ।
ਕਿਸਾਨੀ ਮੰਗਾਂ ਨੂੰ ਲੈ ਕੇ ਤੁਸੀਂ ਲਗਾਤਾਰ ਸਰਗਰਮ ਹੋ ਕਈ ਸਾਲ ਤੋਂ, ਇਹ ਇਹ ਸਰਗਰਮੀ ਪਹਿਲਾਂ ਦੀ ਤਰ੍ਹਾਂ ਜਾਰੀ ਰਹੇਗੀ ਕਿਸਾਨਾਂ ਦੇ ਪੱਖ ਵਿੱਚ?
ਐਬਸੋਲਿਊਟਲੀ, ਮੈਂ ਕਿਸਾਨ ਆ ਖੁਦ। ਮੇਰੇ ਫਾਦਰ ਨੇ ਸਾਰੀ ਜ਼ਿੰਦਗੀ ਕਿਸਾਨਾਂ ਦੀਆਂ ਆਵਾਜ਼ਾਂ ਚੁੱਕਦੇ ਹੋਏ ਦਿੱਤੀ ਹੈ। ਮੈਂ ਕਿਸਾਨ ਦੀ ਧੀ ਹਾਂ, ਮੈਂ ਹਮੇਸ਼ਾ ਹੀ ਕਿਸਾਨਾਂ ਵਾਸਤੇ ਆਵਾਜ਼ ਚੁੱਕਦੀ ਰਹੂੰਗੀ।
ਪਰ ਕਿਸਾਨਾਂ ਤੋਂ ਲੋਕ ਕਿਸਾਨੀ ਅੰਦੋਲਨ ਥੋੜਾ ਅੱਕ ਜੇ ਗਏ ਨੇ। ਲੋਕ ਕਹਿੰਦੇ ਯਾਰ ਇੰਨਾ ਲੰਮੇ ਜਾਮ ਨਹੀਂ ਚਾਹੀਦੇ, ਛੋਟੇ ਕਾਰੋਬਾਰੀ ਵੀ ਪਰੇਸ਼ਾਨ ਹੁੰਦੇ ਨੇ, ਆਮ ਲੋਕ ਵੀ ਪਰੇਸ਼ਾਨ ਹੁੰਦੇ ਨੇ।
ਮੈਨੂੰ ਇਹ
ਕੀ ਰਸਤਾ ਅਖਤਿਆਰ ਕਰਨਾ ਚਾਹੀਦਾ ਕਿ ਲੋਕ ਪਰੇਸ਼ਾਨ ਨਾ ਹੋਣ, ਸਰਕਾਰ ਤੇ ਦਬਾਅ ਵੀ ਬਣ ਜਾਵੇ?
ਮੈਨੂੰ ਇਹ ਲੱਗਦਾ ਕਿ ਇੱਕ ਸਾਈਡ ਦੇ ਉੱਤੇ ਧਰਨਾ ਕਰਨਾ ਚਾਹੀਦਾ ਹੈ, ਰੋਡ ਸਾਰੀਆਂ ਬਲੌਕ ਨਹੀਂ ਕਰਨੀਆਂ ਚਾਹੀਦੀਆਂ ਸੋ that ਕਿ ਇਨਕਨਵੀਨੀਅੰਸ ਨਾ ਹੋਵੇ। ਔਰ ਜ਼ਿਆਦਾਤਰ ਤੇ ਵੈਸੇ ਉਵੇਂ ਕਿਸਾਨ ਲੀਡਰ ਧਿਆਨ ਰੱਖਦੇ ਆ ਕਿ ਐਂਬੂਲੈਂਸ ਵਗੈਰਾ ਦੀ ਕੋਈ ਪਰੇਸ਼ਾਨੀ ਨਾ ਹੀ ਹੋਵੇ ਕਿਸੇ ਨੂੰ ਵੀ। ਬਟ ਜੋ ਵੀ ਹੈ, ਇੱਕ ਮੈਨੂੰ ਇਹ ਲੱਗਦਾ ਕਿ ਇੱਕ ਜਿਹੜੀਆਂ ਮੰਗਾਂ ਨੇ ਆਪਾਂ ਨੂੰ ਉਸ ਹਿਸਾਬ ਨਾਲ ਵੇਖਣੀਆਂ ਚਾਹੀਦੀਆਂ ਵੀ ਕਿੰਨੀਆਂ ਕੁ ਮੰਗ ਕਿੰਨੀਆਂ ਕੁ ਫਸਲਾਂ ਆਪਣੀਆਂ ਇੱਕ ਟਾਈਮ ਦੇ ਉੱਤੇ ਆਪਾਂ ਲਾ ਸਕਦੇ ਹਾਂ। ਉਹ ਜੇ ਓਨੀਆਂ ਕੁ ਫਸਲਾਂ ਆਪਾਂ ਲਾ ਸਕਦੇ ਹਾਂ ਸੀਜ਼ਨ ਦੇ ਹਿਸਾਬ ਦੇ ਨਾਲ ਔਰ ਡਿਵਰਸੀਫਾਈ ਕਰ ਸਕਦੇ ਹਾਂ ਉਹਨੂੰ, ਉਹਦੇ ਅਕੋਰਡਿੰਗਲੀ ਆਪਾਂ ਨੂੰ ਡਿਮਾਂਡ ਰੱਖਣੀ ਚਾਹੀਦੀ ਹੈ ਤਾਂ ਕਿ ਓਨੀਆਂ ਕੁ ਫਸਲਾਂ ਦੇ ਉੱਤੇ ਆਪਾਂ ਨੂੰ ਐਮ ਐਸ ਪੀ ਮਿਲ ਜੇ। ਠੀਕ ਹੈ।
ਆਮ ਆਦਮੀ ਪਾਰਟੀ ਵਿੱਚ ਐਂਟਰੀ ਤੇ ਜੋ ਸੋਸ਼ਲ ਮੀਡੀਆ ਤੇ ਵਿਅੰਗ ਆ ਰਹੇ ਨੇ, ਸੋਨੀਆ ਗਾਂਧੀ ਨਾਲ ਤੁਹਾਡਾ ਨਾਂ ਜੋੜ ਰਹੇ ਨੇ, ਇਹੋ ਜਿਹੇ ਵਿਅੰਗਾਂ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ? ਲਾਸਟ ਸਵਾਲ।
दिल्ली एम सी डी के अस्थायी कर्मचारियों को लेकर नेता प्रतिपक्ष आतिशी का बड़ा ऐलान, दो हज़ार अस्थायी कर्मचारियों को पक्का करेगी आम आदमी पार्टी।
ਵੇਖੋ ਜੀ, ਸੋਨੀਆ ਗਾਂਧੀ ਬਾਹਰੋਂ ਆਏ ਹੋਏ ਨੇ ਤੇ ਮੈਂ ਇੱਥੋਂ ਦੀ ਹਾਂ, ਇਹੀ ਫਰਕ ਹੈ, ਇਹ ਬਹੁਤ ਵੱਡਾ ਫਰਕ ਹੈ। ਔਰ ਮੈਂ ਇੰਡੀਅਨ ਹਾਂ, <laughs> ਮੈਂ ਪੰਜਾਬ ਦੀ ਧਰਤੀ ਤੇ ਰਹਿਣ ਵਾਲੀ ਹਾਂ, ਠੀਕ ਹੈ, ਔਰ ਮੈਂ ਇੱਥੇ ਬੌਰਨ ਹੋਈ ਹਾਂ।
श्रीलंका ने बत्तीस भारतीय मछुआरों को किया गिरफ्तार, पांच नौकाएं भी जब्त की गई।
ਪਰ ਇੱਕ ਪਲੱਸ ਪੁਆਇੰਟ ਇਹ ਵੀ ਹੈ ਕਿ ਵੱਡੇ ਲੀਡਰ ਨਾਲ ਤੁਹਾਡਾ ਨਾਂ ਜੋੜਤਾ, ਨੈਸ਼ਨਲ ਲੈਵਲ ਦੀ ਲੀਡਰ ਸੋਨੀਆ ਗਾਂਧੀ ਰਹੇ ਨੇ, ਤੁਸੀਂ ਤਾਂ ਹਜੇ ਹੁਣੇ ਸਿਆਸਤ ਵਿੱਚ ਐਂਟਰੀ ਮਾਰੀ ਆ, ਜਿਹੜਾ ਇਹਦਾ ਮਤਲਬ ਕਿਤੇ ਨਾ ਕਿਤੇ ਉਹਨਾਂ ਲੋਕਾਂ ਦੇ ਮਨ 'ਚ ਵੀ ਹੈ ਤੁਹਾਡੇ ਪ੍ਰਤੀ ਕਿ ਤੁਸੀਂ ਤਰੱਕੀ ਕਰੋ ਸੋਨੀਆ ਗਾਂਧੀ ਵਾਂਗੂ।
ਵੇਖੋ ਜੀ, ਮੇਰੀ ਗੱਲ ਸੁਣੋ, ਸੋਨੀਆ ਗਾਂਧੀ ਜੀ ਨੇ ਵਿਆਹ ਕਰਾਇਆ ਇੱਕ ਵੱਡੇ ਪੋਲੀਟੀਸ਼ੀਅਨ ਦੇ ਨਾਲ ਤੇ ਉਹ ਤਰੱਕੀ ਕੀਤੀ।
इटली की प्रधानमंत्री जियोर्जिया मेलोनी ने की दोहरे मानदंडों की आलोचना, बोले मैं ट्रंप और मोदी बात करते हैं तो उसे खतरा बताया जाता
ਮੈਂ ਉਹ ਤਰੱਕੀ ਨਹੀਂ ਕਰਨਾ ਚਾਹੁੰਦੀ। ਮੈਂ ਮੈਂ ਜਿਹੜੀ ਆਪਣੇ ਕੰਮ ਦੇ ਨਾਲ ਤਰੱਕੀ ਕਰਨਾ ਚਾਹੁੰਦੀ ਹਾਂ, ਲੋਕਾਂ ਦੇ ਕੰਮ ਕਰਾ ਕੇ ਤਰੱਕੀ ਕਰਨਾ ਚਾਹੁੰਦੀ ਹਾਂ।
ਧੰਨਵਾਦ। ਸੋ ਇਹ ਸਨ ਸੋਨੀਆ ਮਾਨ, ਜਿਨ੍ਹਾਂ ਨੇ ਸਪਸ਼ਟ ਕਿਹਾ ਕਿ ਉਹ ਆਪਣੀ ਤਾਕਤ ਨਾਲ, ਆਪਣੇ ਕੰਮ ਨਾਲ ਤਰੱਕੀ ਕਰਨਗੇ ਤੇ ਸਿਆਸਤ ਦੇ ਵਿੱਚ ਕੁਝ ਨਵਾਂ ਜ਼ਰੂਰ ਕਰਨਗੇ, ਪਰ ਕਿਸਾਨੀ ਮੰਗਾਂ ਪ੍ਰਤੀ ਲਗਾਤਾਰ ਉਹਨਾਂ ਦਾ ਧਿਆਨ ਬਣਿਆ ਰਹੇਗਾ।
प्रेमचंद अग्रवाल के बयान पर विपक्ष का हंगामा, विपक्ष ने उठाई माफी मांग मांगने बोलने की अपील, सी एम धामी ने किया संज्ञान।
ਕੈਮਰਾਮੈਨ ਮਨਦੀਪ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।